ਉਹ ਨੈਣ ਭਰਦੀਆਂ ਨਾਲੇ ਹੋਂ ਕੇ ਹਵਾਂ,
ਉਹ ਨੈਣ ਭਰਦੀਆਂ ਨਾਲੇ ਹੋ ਕੇ ਹਵਾ।
ਮਾਵਾਂ ਰੋ ਰੋ ਕੱਟਦੀਆਂ।
ਲਓ ਜੀ, ਸਿੱਧੂ ਬਾਈ ਦੀ ਹਵੇਲੀ 'ਚ ਅੱਜ ਆਏ ਆ ਤੇ ਦੇਖ ਸਕਦੇ ਹੋ ਰੌਣਕਾਂ ਲੱਗੀਆਂ ਹੋਈਆਂ, ਭੰਡ ਆਏ ਹੋਏ ਨੇ। ਦੇਖੋ ਰੌਣਕਾਂ ਲਾ ਰਹੇ ਨੇ। ਦੇਖੋ ਲੋਕ ਆ ਰਹੇ ਨੇ, ਜਾ ਰਹੇ ਨੇ। ਸਾਹਮਣੇ ਦੁਕਾਨਾਂ ਲੱਗੀਆਂ ਹੋਈਆਂ ਨੇ।
ਉਹ ਆਂਡਣਾ ਗਵੰਡਣਾ ਕਹਿਣ ਵਧਾਈਆਂ, ਕਾਕਾ ਜੀਵੇ ਲੱਖ ਜਮਾਈਆਂ।
ਆਂਡਣਾ ਗਵਾਂਢਣਾ ਦੇਣ ਵਧਾਈਆਂ, ਕਾਕਾ ਜੀਵੇ ਲੱਖ ਸਮਾਈਆਂ।
ਮੰਮੀ ਡੈਡੀ ਨੂੰ ਮਿਲਣ ਵਧਾਈਆਂ, ਦਾਦੀ ਦਾਦੇ ਨੂੰ ਮਿਲਣ ਵਧਾਈਆਂ, ਮਾਲਕਾ ਦੇ ਸਭ ਨੂੰ।
ਉਹ ਦੇ ਪੁੱਤਰਾਂ ਦੇ ਦਾਤਾ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੇ ਦਾਤਾ ਮਾਲਕਾ ਦੇ ਸਭ ਨੂੰ।
ਹੁਣ ਸ਼ੁਰੂ ਹੋਈ। ਅੱਛਾ, ਉਹ ਦੇ ਪੁੱਤਰਾਂ ਦੀਆਂ ਉਹ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਹੁਣ ਹੋਈ। ਪੁੱਤਰ ਮਿੱਠੜੇ ਮੇਵੇ,
ਉਹ ਹੱਸਦੇ ਖੇਡਦੇ ਲੱਗਣ ਪਿਆਰੇ,
ਹੱਸਦੇ ਖੇਡਦੇ ਲੱਗਣ ਪਿਆਰੇ,
ਉਹ ਦੁੱਖ ਨਾ ਆਵੇ ਨੇੜੇ ਰੱਬ ਸਭ ਨੂੰ ਦੇਵੇ।
ਉਹ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ,
ਪੁੱਤਰ ਮਿੱਠੜੇ ਮੇਵੇ ਉਹ ਆਂਡਣਾ ਗਵੰਡਣਾ ਦੇਣ ਵਧਾਈਆਂ, ਕਾਕਾ ਜੀਵੇ ਲੱਖ ਜਮਾਈਆਂ।
ਰੱਬ ਸਭ ਨੂੰ ਦੇਵੇ। ਆਂਡਣਾ ਗਵਾਂਢਣਾ ਦੇਣ ਵਧਾਈਆਂ, ਕਾਕਾ ਜੀਵੇ ਲੱਖ ਸਮਾਈਆਂ।
ਘਰ ਵਧੀਆ ਮਿਲਣ ਵਧਾਈਆਂ, ਵੇਲਾਂ ਵਧੀਆ ਮਿਲਣ ਵਧਾਈਆਂ, ਮਾਲਕਾ ਦੇ
ਸਾਨੂੰ। ਦੇ ਪੁੱਤਰਾਂ ਦੇ ਦਾਤਾ ਮਾਲਕਾ ਦੇ ਸਭ ਨੂੰ, ਉਹ ਦੇ ਪੁੱਤਰਾਂ ਦੇ ਦਾਤਾ ਮਾਲਕਾ ਦੇ ਸਭ ਨੂੰ।
ਪੁੱਤਰਾਂ ਬਾਝੋਂ ਨਾਲੇ ਭੜਕਣ ਮਾਵਾਂ,
ਉਹ ਪੁੱਤਰਾਂ ਬਾਝੋਂ ਨਾਲੇ ਭੜਕਣ ਮਾਵਾਂ।
ਉਹ ਨੈਣ ਭਰਦੀਆਂ ਨਾਲੇ ਹੋਂ ਕੇ ਹਵਾਂ,
ਉਹ ਨੈਣ ਭਰਦੀਆਂ ਨਾਲੇ ਹੋ ਕੇ ਹਵਾ।
ਮਾਵਾਂ ਰੋ ਰੋ ਕੱਟਦੀਆਂ ਰਾਤਾਂ, ਮਾਵਾਂ ਰੋ ਰੋ ਕੱਟਦੀਆਂ ਰਾਤਾਂ, ਮਾਲਕਾ ਦੇ ਸਭ ਨੂੰ।
ਉਹ ਦੇ ਪੁੱਤਰਾਂ ਦੇ ਦਾਤਾ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੇ ਦਾਤਾ ਮਾਲਕਾ ਦੇ ਸਭ ਨੂੰ, ਉਹ ਦੇ ਪੁੱਤਰਾਂ ਦੇ ਦਾਤਾ ਮਾਲਕਾ ਦੇ ਸਭ ਨੂੰ। ਉਹ ਤੇਰਾ ਜੀਵੇ ਕਾਕਾ ਹੀਰਾ, ਵੱਡੀਆਂ ਵਧਾਈਆਂ ਇੱਕ ਆ ਲੀੜਾ।
ਉਹ ਤੇਰਾ ਜੀਵੇ ਕਾਕਾ ਹੀਰਾ, ਵੱਡੀਆਂ ਵਧਾਈਆਂ ਇੱਕ ਲੀੜਾ।
ਕਰਮਾਂ ਵਾਲਾ ਆਇਆ ਅੱਜ ਦਿਨ, ਕਰਮਾਂ ਵਾਲਾ ਆਇਆ, ਮਾਲਕਾ ਦੇ ਸਭ ਨੂੰ। ਉਹ ਦੇ ਪੁੱਤਰਾਂ ਦੇ ਦਾਤਾ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੇ ਦਾਤਾ ਮਾਲਕਾ ਦੇ ਸਭ ਨੂੰ।
ਉਹ ਹੱਥ ਤੇਰੇ ਦੇ ਵਿੱਚ ਸਗਨਾਂ ਤੇ ਗਾਨੇ ਵੀ ਲਵਾਵੇ ਮਾਮੇ ਨਾਨੇ।
ਹੱਥ ਤੇਰੇ ਵਿੱਚ ਸਗਨਾਂ ਦੇ ਗਾਨੇ ਵੀ ਲਵਾ ਦੇ ਮਾਮੇ ਨਾਨੇ।
ਮਾਮੇ ਨਾਨਿਆਂ ਨੂੰ ਮਿਲਣ ਵਧਾਈਆਂ, ਭਾਈ ਸਿੱਧੂ ਨੂੰ ਮਿਲਣ ਵਧਾਈਆਂ,
ਮਾਲਕਾ ਦੇ ਸਭ ਨੂੰ। ਉਹਦੇ ਪੁੱਤਰਾਂ ਦੀਆਂ ਦਾਤਾ ਮਾਲਕਾ ਦੇ ਸਭ ਨੂੰ, ਉਹਦੇ ਪੁੱਤਰਾਂ ਦੀਆਂ ਦਾਤਾ ਮਾਲਕਾ ਦੇ ਸਭ ਨੂੰ।
ਠੀਕ ਹੈ ਜੀ, ਆਪਦੀਆਂ ਖੈਰਾਂ।
ਕਿੱਥੋਂ ਆਏ ਭਾਜੀ?
ਮੋਗੇ ਤੋਂ ਆਏ ਆ ਜੀ।
ਮੋਗੇ ਸਪੈਸ਼ਲ?
ਮੋਗਾ ਪੰਡ ਮਰਾਸੀ।
ਸਪੈਸ਼ਲ ਅੱਜ ਵਧਾਈਆਂ ਦੇਣ।
ਆਏ ਹੋ?
ਸਪੈਸ਼ਲ ਵਧਾਈ ਲੈਣੀ ਆਏ ਆ।
ਹਾਂਜੀ ਹਾਂ, ਮੋਗੇ ਤੋਂ ਭੰਡ।
ਅੱਛਾ ਜੀ, ਤੇ ਉਹਦਾ ਹੈ ਨਹੀਂ ਭਾਈ, ਅੰਦਰ ਆਉਣਗੇ ਹਜੇ,
ਹਾਂਜੀ।
ਉਹ ਅੱਜ ਹੈ ਨਹੀਂ ਕਹਿੰਦੇ ਪ- ਹਾਂਜੀ,
ਹਜੇ ਤਾਂ ਬੱਚਾ ਵੀ ਨਹੀਂ ਆਇਆ ਨਾ।
ਹਾਂਜੀ ਹਾਂਜੀ, ਉਹ
ਹਾਂ,
ਪਰਸੋਂ ਚੌਥੇ ਨੂੰ ਆ ਜਾਓ ਆਂਦੇ।
ਆਂਦੇ ਫੇਰ ਆਇਓ ਜਦੋਂ ਕਾਕਾ ਆ ਗਿਆ ਘਰੇ,
ਹਾਂ, ਤੇ ਰੌਣਕ
ਬਹੁਤ ਵਧੀਆ ਜੀ।
ਉਦੋਂ ਆਵਾਂਗੇ, ਰੌਣਕ ਲਾ ਤੇ ਵਧਾਈ
ਲਾ ਚੱਲੇ, ਵਧਾਈ ਲੈ ਨੰਬਰ ਲੈ
ਠੀਕ ਹੈ।
ਸਾਡੀ ਰਹਿੰਦੀ ਆ, ਉਦੋਂ ਲੈ ਕੇ ਜਾਵਾਂਗੇ ਜਦੋਂ ਕਾਕਾ ਘਰੇ ਆ ਗਿਆ ਗਾ।
ਹਾਂਜੀ ਹਾਂ, ਤੇ ਖੁਸ਼ੀ ਆ ਪੂਰੀ ਤੁਹਾਨੂੰ,
ਬਾਬਾ ਨਾਨਕ। ਹਾਂਜੀ,
ਪੂਰੀ ਖੁਸ਼ੀ ਹੈ ਜੀ।
ਵਾਪਸ ਆ ਗਿਆ ਸਿੱਧੂ ਝੋਟਾ।
ਪੂਰੀ ਖੁਸ਼ੀ ਹੈ।
ਹਾਂਜੀ ਹਾਂਜੀ, ਵੱਡੇ ਪੈਰੀ ਗਏ, ਛੋਟੇ ਪੈਰੀ ਆ ਗਿਆ ਸਾਡਾ ਸਿੱਧੂ
ਹਾਂਜੀ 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 ਹਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਮੂਸੇ ਵਾਲਾ ਹੀ ਆ ਗਿਆ ਫੇਰ।
ਪਰਮਾਤਮਾ ਨੇ ਲਾਜ ਰੱਖ ਲਈ।
ਹਾਂਜੀ ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਮਹਾਰਾਜ, ਵਧਾਈਆਂ ਲੈ ਕੇ ਜਾਵਾਂਗੇ। ਕੋਈ ਨਹੀਂ, ਜਿੱਦਣ ਕਾਕਾ ਘਰੇ ਆਊਗਾ ਉਦੋਂ ਵਧਾਈਆਂ ਲਵਾਂਗੇ।
ਖੁਸ਼ ਹੋ ਗਏ। ਉਧਰ ਲਾ ਕੇ ਆਵਾਂਗੇ।
ਬਿਲਕੁਲ ਜੀ, ਬਿਲਕੁਲ ਜ਼ਰੂਰ ਮਿਲਣਗੀਆਂ ਜੀ। ਠੀਕ ਹੈ ਜੀ, ਮੋਗੇ ਤੋਂ।
ਮੋਗੇ ਤੋਂ ਆਏ ਜੀ, ਮੋਗੇ ਤੋਂ।
ਠੀਕ ਹੈ ਜੀ, ਓਕੇ। ਦੇਖ ਸਕਦੇ ਹੋ ਤੁਸੀਂ ਭੰਡ ਸਾਹਿਬ ਆਏ ਹੋਏ ਸੀ ਹਨਾ, ਰੌਣਕਾਂ ਲਾਈਆਂ ਨੇ ਤੇ ਆ ਸਿੱਧੂ ਬਾਈ ਦਾ ਪੋਸਟਰ ਲੱਗਿਆ ਹੋਇਆ ਤੇ ਸਾਹਮਣੇ ਦੇਖੋ ਰੋਜ਼ਗਾਰ ਵੀ ਮਿਲਿਆ ਉਰੇ, ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਸ਼ੇਅਰ ਕਰ ਦਿਓ ਵੀਡੀਓ ਨੂੰ। ਦੇਖੋ, ਸਤਿ ਸ਼੍ਰੀ ਅਕਾਲ ਜੀ, ਸ਼ੇਅਰ ਕਰਿਓ ਜੀ ਵੀਡੀਓ ਨੂੰ।